ਚੱਕੀ ਦਾ ਲੱਗੋ ਕਿ ਨਾ ਇੱਕ ਲੇਡੀ ਜੀ ਆਦਰੀ ਸੀਗਾ ਉਹ ਫੋਨ ਕਰਦੇ ਤੇ ਇਹ ਪਿੱਛੋਂ ਆਏ ਨੇ ਉਹ ਪਿੱਛੋਂ ਹੀ ਮਗਰ ਰੱਦੇ ਦੇ ਜੀ ਦਾ ਤੇ ਇਹਨਾਂ ਨੇ ਹੱਥ ਮਾਰਿਆ ਤੇ ਮੋਬਾਈਲ ਖੋਹ ਕੇ ਤੇ ਮੇਰੇ ਬਾਵਾ ਖੜੀਏ ਦਿੱਤੀਆ ਤੇ ਮੇਰੇ ਨਾਲ ਲੱਖੀ ਸਪੀਡ ਵਾਲਾ ਉਹ ਮਗਰ ਭਾ ਰਿਆ ਸੀ ਲੋਟਾ ਲਾ ਕੇ ਉਹਨਾਂ ਨੂੰ ਅਸੀਂ ਭਾੜਿਆ ਉੱਥੇ ਲੜ ਗਏ ਮੁਰਗੇ ਮੁਰਗੇ ਹੀ ਇਹ ਸ਼ਵਾਲਾ ਮੰਦਰ ਲਾਗੇ ਆ ਜਿਹੜੇ ਉਹਨੂੰ ਘੇਰ ਰਿਹਾ ਵਾ ਘੇਰ ਕੇ ਤੇ ਇਹਨਾਂ ਦਾ ਚੰਗਾ ਛਤਰ ਪਤਾਈ ਕੀਤਾ ਵਾ ਮੁੱਖੇ ਦੇ ਉੱਤੇ ਬਾਗੇ ਵੀ ਮੋਬਾਈਲ ਉਹਨੇ ਚੋਰੀ ਕੀਤਾ ਤੇ ਮੋਬਾਈਲ ਵੀ ਸਾਡੇ ਬਰਾਮਦ ਹੋ ਗਿਆ ਵਾ ਉਹਨਾਂ ਦੇ ਆਪ ਹੀ ਤੇ ਆਪ ਹੀ ਡਿੱਗੇ ਨੇ ਉਹਨਾਂ ਗੋਡੇ ਸਾਡੇ ਭਜੇ ਦੇ ਨੇ ਜਿੱਥੇ ਤੱਕ ਤੇ ਮੈਂ ਕਹਿੰਦਾ ਵਾ ਕਿ ਇਹ ਪਿੰਡ ਦੇ ਬਰਿਆਰ ਦੱਸਦੇ ਨੇ ਆਪਣਾ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਪਿਛਲੇ ਹਫਤੇ ਦੇ ਵਿੱਚ ਉਸ ਬਹਾਮਪੁਰ ਰੋਡ ਦੇ ਉੱਤੇ ਅੱਠ ਲੋਟ ਹੋਰੀਆਂ ਜਿਹੜੀਆਂ ਹੋਏ ਜੜੇ ਦੋ ਤਿੰਨ ਚੱਡੀਆਂ ਲੱਤੀਆਂ ਦੋ ਮੰਦਰੀਆਂ ਮੋਬਾਈਲ ਪਤਾ ਨਹੀਂ ਕਿੰਨੇ ਚੋਰੀ ਹੋਏ ਅਜੇ ਪਹਿਲੀ ਵਾਰੀ ਇਹ ਵੱਡੇ ਜਿਹੜੇ ਆਣਾ ਮੋਟਰਸਾਈਕਲ ਟੁੱਟ ਵੇਟ ਭੋਲੇ ਇਹ ਬਰਿਆਰ ਪਿੰਡ ਆਪਣਾ ਦੱਸਦੇ ਤੇ ਦੋਨੇ ਵਾਲੋ ਦਾ ਨਹੀਂ ਪਤਾ ਨਾ ਸੋਰ ਆ ਗਿਆ ਸੋਰ ਸਾਹਿਬ ਆ ਗਏ ਆਪਕੋ ਕਿਵੇਂ ਕਰਦੇ ਮੋਟਰ ਦਾ ਖੇਤਰ ਪਟੋਲ ਜਿਹੜਾ ਨਾ ਮਾਰਕੀਟ ਵਾਲਾ ਨੇ ਤਸ਼ਲੀ ਨਾਲ ਕੀਤਾਗਾ ਉਹ ਮੁੜ ਕੇ ਦੌੜ ਲੱਗੇ ਜਿਹੜਾ ਮੋਟਰਸਾਈਕਲ ਫਲਿੱਪ ਕਰ ਗਿਆ ਉਹ ਗੋਡੇ ਦਾ ਤੇ ਭੱਜੇ ਤੇ ਜਿੱਦਾਂ ਮੈਂ ਆਇਆ ਤੇ ਧੀਰੇ ਉਹਨਾਂ ਨੂੰ ਫੋਨ ਖੋਲਿਆ ਮੇਰੇ ਕੋਲ ਮੈਂ ਗੱਲ ਕਰੇ ਗਰੀ ਫੋਨ ਆਇਆ ਮੈਂ ਫੋਨ ਚੁੱਕਿਆ ਤੇ ਮੈਂ ਜਾਣੀ ਕਿ ਕਿਉਂ ਰਹਾ ਮਨ ਨੂੰ ਕਹਾਂ ਮੈਂ ਤਾਂ ਮੈਂ ਬਾਅਦ ਚ ਕਰਦੀ ਆ ਫੋਨ ਮੈਂ ਘਰ ਜਾ ਕੇ ਕਰਦੀ ਆ ਫੋਨ ਮੈਂ ਬਾਹਰ ਆ ਬਸ ਇੰਨੀ ਗੱਲ ਗਏ ਤਾਂ ਉਹਨਾਂ ਨੂੰ ਫੋਨ ਖੋਲਿਆ ਆ ਕੇ ਪਿੱਛੋ ਆ ਗਏ ਮੇਰੇ ਕੋਲ ਹੋ ਜਣੇ ਮੈਂ ਬਾਜ਼ਾਰ ਸੱਤ ਤੋਂ ਆਇਆ ਚੋਂ ਆਇਆ ਕਿ ਭਈ ਇਹ ਹੀ ਭਈ ਦੁਕਾਨੀ ਉਹਨਾਂ ਨੇ ਕਹਤੀ ਆ ਮਤਲਬ ਫੋਨ ਫੋ ਲਿਆ ਨਾ ਮੇਰਾ ਹਲਵਾਈ ਜਿਹੜੇ ਹਲਵਾਈ ਵੀ ਆ ਜਿਹੜੇ ਹੱਥ ਲੱਗੀ ਗਈ ਐ ਲੱਗੇ ਉਹਨਾਂ ਨੇ ਫੜਿਆ ਨੋ ਹੋ ਗਿਆ ਇਹਦਾ ਯਾਰ ਭਰਾਵੜ ਦੇ ਪਾਪਾ ਜਿਹੜੇ ਆ ਉਥੇ ਦੂਰ ਫੜਿਆ ਨਹੀਂ ਮੁੱਕਦੀ ਐ ਆ ਕੇ ਦੇਖਿਆ ਦੋ ਬੰਦੇ ਭੜਾਈਆਂ ਨੇ ਇਹ ਥਾਲੇ ਫੰਕਤਾ ਵਾ ਗੱਡੀ ਆ ਗਈ ਐ ਤੇ ਉਹ ਉਹ ਲੈ ਗਏ ਨੇ ਜੋ ਕੰਮ ਦੀ ਕਾਮੀ ਹੋਣ ਕਰਨ ਕਰਦੇ ਜਾ